ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਚੌਥੀ ਕਾਉਂਸਲਿੰਗ ਆ ਚੁੱਕੀ ਹੈਗੀ ਤੇ ਉਸ ਸੰਬੰਧੀ ਜਿਹੜਾ ਅੱਜ ਦਾ schedule ਕੀ ਹੈ 28/6/2024 ਦਾ, ਇਹ ਦੱਸਣ ਲੱਗਿਆ ਤੁਹਾਨੂੰ ਤਾਂ ਕਿ ਕਿਸੇ ਕਿਸੇ ਵੀ ਕਿਸਮ ਦੀ ਬੱਚਿਆਂ ਨੂੰ ਪਰੇਸ਼ਾਨੀ ਨਾ ਆਵੇ ਤੇ ਆਪਣੀ ਜਿਹੜੀ ਕਾਉਂਸਲਿੰਗ ਉਹ ਬਣਦੇ ਸਥਾਨ ਦੇ ਉੱਪਰ ਕਰਵਾਉਣ। ਉਹੀ ਸਟੇਸ਼ਨ ਆ ਪਹਿਲਾਂ ਵਾਲੇ ਜਿੱਥੇ ਹੋਈ ਸੀਗੀ ਕਾਉਂਸਲਿੰਗ, ਸਥਾਨ ਉਹੀ ਨੇਗੇ। ਤੇ ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਜਿਹੜੀ ਪ੍ਰਾਈਵੇਟ ਕੈਟਾਗਰੀ ਬੱਚੇ, ਪ੍ਰਾਈਵੇਟ ਕੈਟਾਗਰੀ ਤੋਂ ਭਾਵ ਸਪਸ਼ਟ ਕਰਦੇ ਮੈਂ, ਉਹ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਆ, ਉਹਨਾਂ ਦਾ 10% ਕੋਟਾ ਹੁੰਦਾ ਹੈਗਾ ਮੈਰੀਟੋਰੀਅਸ ਸਕੂਲਾਂ ਦੇ ਲਈ। ਉਹਨਾਂ ਨੂੰ ਬੁਲਾਇਆ ਗਿਆ ਲੜੀ ਨੰਬਰ 1 ਤੋਂ ਲੈ ਕੇ 51 ਤੱਕ ਤੇ ਮੈਰਿਟ ਨੰਬਰ 1 ਤੋਂ ਲੈ ਕੇ 51 ਤੱਕ। ਇਸ ਤਰ੍ਹਾਂ ਦੇ ਨਾਲ ਜਿਹੜੀ WHH category ਆ, ਲੜੀ ਨੰਬਰ 52 ਤੋਂ ਲੈ ਕੇ 416 ਤੱਕ ਤੇ ਮੈਰਿਟ ਨੰਬਰ 1 ਤੋਂ ਲੈ ਕੇ 365 ਤੱਕ। ਮੈਂ ਮੁੜ ਦੁਹਰਾ ਦਿੰਦਾ, WHH category ਵਾਲੇ ਬੱਚੇ ਜਿਹੜੇ ਲੜੀ ਨੰਬਰ 52 ਤੋਂ ਲੈ ਕੇ 416 ਤੱਕ ਤੇ ਮੈਰਿਟ ਨੰਬਰ 1 ਤੋਂ ਲੈ ਕੇ 365 ਤੱਕ। ਸੋ ਲੜਕੀਆਂ ਦਾ ਸ਼ਡਿਊਲ ਹੈ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਦੱਸਿਆ ਗਿਆਗਾ, ਇਹ ਰੱਖਿਆ ਗਿਆ। ਅੱਗੇ ਤੁਸੀਂ ਵੇਖ ਰਹੇ ਹੋ ਜਿਹੜਾ ਲੜਕੀਆਂ ਦੇ ਵਿੱਚ ਡਿਸੇਬਲਡ ਕੈਟਾਗਰੀ ਦੇ ਬੱਚੇ ਜਿਹੜੇ, ਉਹਨਾਂ ਦਾ ਸ਼ਡਿਊਲ ਕੀ ਹੈ ਡਿਸੇਬਲਡ ਕੈਟਾਗਰੀ ਦੇ ਬੱਚਿਆਂ ਦਾ, ਉਹ ਤੁਸੀਂ ਵੇਖ ਰਹੇ ਹੋ ਸਕਰੀਨ ਦੇ ਉੱਪਰ। ਅੱਜ 28/6/24 ਨੂੰ ਡਿਸੇਬਲਡ ਜਿਹੜੇ ਲੜੀ ਨੰਬਰ 417 ਤੋਂ ਲੈ ਕੇ 423 ਤੱਕ ਬੁਲਾਏ ਗਏ ਆ ਤੇ ਉਹਨਾਂ ਦਾ ਮੈਰਿਟ ਨੰਬਰ ਹੈਗਾ ਜਿਹੜਾ 1 ਤੋਂ ਲੈ ਕੇ 7 ਆ। ਉਹ ਬੱਚੇ ਜਿਹੜੇ ਡਿਸੇਬਲਡ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਲੜੀ ਨੰਬਰ 417 ਤੋਂ 423 ਤੇ ਮੈਰਿਟ ਨੰਬਰ 1 ਤੋਂ ਲੈ ਕੇ 7। ਓਪਨ ਕੈਟਾਗਰੀ ਦੇ ਬੱਚੇ ਆ, ਓਪਨ ਤੋਂ ਭਾਵ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਆ, ਭਾਵ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦਾ ਹੋਵੇ, ਸਾਰਿਆਂ ਨੂੰ ਓਪਨ ਦੇ ਵਿੱਚ ਰੱਖਿਆ ਗਿਆ। ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਨੇ, ਠੀਕ ਹੈ, ਜਾਂ ਉਹ ਸਾਰੇ ਓਪਨ ਦੇ ਵਿੱਚ ਰੱਖੇ ਗਏ ਆ, ਇਹਨਾਂ ਦੇ ਲਈ ਜਿਹੜਾ ਵੱਧ ਕੋਟਾ ਹੁੰਦਾ। ਲੜੀ ਨੰਬਰ 424 ਤੋਂ ਲੈ ਕੇ 800 ਤੱਕ ਬੁਲਾਏ ਗਏ ਆ ਤੇ ਮੈਰਿਟ ਨੰਬਰ 1 ਤੋਂ ਲੈ ਕੇ 377 ਤੱਕ ਬੁਲਾਏ ਗਏ ਆ। ਲੜੀ ਨੰਬਰ 424 ਤੋਂ ਲੈ ਕੇ 800 ਤੱਕ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ 1 ਤੋਂ ਲੈ ਕੇ 377 ਤੱਕ। ਅੱਗੇ ਅਸੀਂ ਦੇਖ ਰਹੇ ਹਾਂ ਲੜਕਿਆਂ ਦਾ ਸ਼ਡਿਊਲ ਕੀ ਹੈਗਾ ਅੱਜ ਦਾ। ਲੜਕਿਆਂ ਨੂੰ ਜਿਹੜਾ ਬੁਲਾਇਆ ਗਿਆ 28/6/24 ਨੂੰ ਤੇ ਜਿਹੜੇ ਕਾਉਂਸਲਿੰਗ ਹੈ ਲੜਕਿਆਂ ਦੀ ਅੱਜ ਪ੍ਰਾਈਵੇਟ ਬੁਲਾਏ ਗਿਆ ਲੜੀ ਨੰਬਰ 1 ਤੋਂ ਲੈ ਕੇ 51 ਤੱਕ, ਮੈਰਿਟ ਨੰਬਰ ਉਹਨਾਂ ਦਾ 1 ਤੋਂ ਲੈ ਕੇ 51 ਤੱਕ। ਜਿਹੜੇ ਡਿਸੇਬਲਡ ਬੱਚੇ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਲੜੀ ਨੰਬਰ 52 ਤੋਂ ਲੈ ਕੇ 62 ਤੇ ਮੈਰਿਟ ਨੰਬਰ 1 ਤੋਂ ਲੈ ਕੇ 11। ਡਿਸੇਬਲਡ ਕੈਟਾਗਰੀ ਮੁੜ ਦੁਹਰਾ ਦਿੰਦਾ, ਲੜੀ ਨੰਬਰ 52 ਤੋਂ ਲੈ ਕੇ 62 ਤੇ ਮੈਰਿਟ ਨੰਬਰ 1 ਤੋਂ ਲੈ ਕੇ 11 ਤੱਕ ਜਿਹੜੇ ਬੁਲਾਏ ਗਏ ਨੇ। ਅੱਗੇ ਵੇਖਦੇ ਹਾਂ ਅਸੀਂ ਲੜਕਿਆਂ ਦੇ ਵਿੱਚ ਜਿਹੜੀ ਓਪਨ ਕੈਟਾਗਰੀ ਵਾਲੇ ਬੱਚੇ ਨੇਗੇ, ਉਹਨਾਂ ਨੂੰ ਬੁਲਾਇਆ ਗਿਆ ਓਪਨ 28/6/24। ਓਪਨ ਦੁਬਾਰਾ ਫਿਰ ਸਪਸ਼ਟ ਕਰ ਦੇਣਾ ਕਿ ਕੋਈ ਕੈਟਾਗਰੀ ਨਹੀਂ ਹੈਗੀ ਅਦਰ। ਓਪਨ ਦਾ ਭਾਵ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਬੱਚੇ ਆ ਸਾਰੇ, ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ, ਉਹਨਾਂ ਨੂੰ ਓਪਨ 'ਚ ਰੱਖਿਆ ਗਿਆ, ਜਾਂ ਸਰਕਾਰੀ ਸਹਾਇਤਾ ਪ੍ਰਾਪਤ ਸਕੂਲ, ਮਾਨਤਾ ਪ੍ਰਾਪਤ ਸਕੂਲ ਨੇ ਜੋ ਵੀ। ਲੜੀ ਨੰਬਰ 63 ਤੋਂ ਲੈ ਕੇ 410 ਤੱਕ ਬੁਲਾਇਆ ਗਿਆ ਉਹਨਾਂ ਨੂੰ ਤੇ ਮੈਰਿਟ ਨੰਬਰ ਹੈਗਾ ਉਹਨਾਂ ਦਾ 1 ਤੋਂ ਲੈ ਕੇ 348। ਲੜੀ ਨੰਬਰ 63 ਤੋਂ ਲੈ ਕੇ 410 ਤੇ ਮੈਰਿਟ ਨੰਬਰ ਜਿਹੜਾ 1 ਤੋਂ ਲੈ ਕੇ 348 ਤੱਕ ਜਿਹੜੇ ਬੱਚੇ ਬੁਲਾਏ ਗਏ ਨੇਗੇ। ਇਸ ਤੋਂ ਬਾਅਦ ਤੁਸੀਂ ਜਿਹੜਾ ਇਹ ਆਪਣੇ ਬਣਦੇ ਸਥਾਨ ਤੇ ਕਾਉਂਸਲਿੰਗ ਕਰਵਾਉਣੀ। ਹੋਰ ਜਾਣਕਾਰੀ ਦੇ ਲਈ ਤੁਸੀਂ ਜੋ ਆਪਣਾ ਜਿਹੜਾ YouTube channel ਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕੀਤਾ ਗਿਆ, ਜਿਹੜਾ Buta Singh Mann ਦੇ ਨਾਮ ਤੇ, ਤੁਸੀਂ ਸਬਸਕ੍ਰਾਈਬ ਕਰ ਲਿਓ ਇਸ ਨੂੰ। ਟੈਲੀਗ੍ਰਾਮ ਚੈਨਲ ਵੀ ਬਣਿਆ ਹੋਇਆ ਇੱਕ, ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ, ਇਹਦੇ ਵਿੱਚ ਨਵੇਂ ਪੁਰਾਣੇ ਸਾਰੇ ਜਿਹੜੇ ਵਿਦਿਆਰਥੀ ਨੇ ਮੈਰੀਟੋਰੀਅਸ ਸਕੂਲਾਂ ਦੇ, ਤੇ ਉਹਨਾਂ ਦੀ ਜਿਹੜੀ ਉਹਨਾਂ ਨੂੰ ਦੱਸਿਆ ਜਾਂਦਾ ਹੈਗਾ ਬਕਾਇਦਾ ਤੌਰ ਤੇ ਕਦੋਂ ਪੋਸਟਾਂ ਆਉਂਦੀਆਂ ਨੇ ਉਹ ਦੱਸਿਆ ਜਾਂਦਾ ਹੈਗਾ, ਦਾਖਲੇ ਕਦੋਂ ਚੱਲਦੇ ਨੇ ਉਹ ਦੱਸਿਆ ਜਾਂਦਾ। ਤੁਸੀਂ ਇਸ ਨੂੰ ਵੀ ਜਿਹੜਾ ਚੈਨਲ ਨੂੰ ਜਾ ਕੇ ਸਰਚ ਕਰ ਸਕਦੇ ਹੋ, ਟੈਲੀਗ੍ਰਾਮ ਤੇ ਵੀ ਤੇ YouTube ਤੇ ਵੀ ਜਿਹੜਾ ਹੈਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵੱਧ ਤੋਂ ਵੱਧ ਵਿਦਿਆਰਥੀ ਤੱਕ ਆਪਾਂ ਜਾਣਕਾਰੀ ਪਹੁੰਚਾਈਏ, ਕੋਈ ਵਿਦਿਆਰਥੀ ਵਾਂਝਾ ਨਾ ਰਹਿ ਜੇ। ਜੇ ਕੋਈ ਵਿਦਿਆਰਥੀ ਰਹਿ ਜਾਂਦਾ ਵਿਚਾਰਾ, ਫਿਰ ਬੜੀ ਮੁਸ਼ਕਲ ਆਉਂਦੀ ਆ, ਕਿਉਂਕਿ ਕਾਉਂਸਲਿੰਗ ਚੌਥੀ ਵਾਰ ਆ ਚੁੱਕੀ ਆ। ਇਸ ਨੂੰ ਥੋੜ੍ਹਾ ਜਿਹਾ ਆਪਾਂ ਸਮਝੀਏ। ਧੰਨਵਾਦ, ਮਿਹਰਬਾਨੀ। ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰਿਓ ਕਿ ਵੱਧ ਤੋਂ ਵੱਧ ਸ਼ੇਅਰ ਕਰੀਏ ਆਪਾਂ। ਸ਼ੁਕਰੀਆ ਜੀ।